ਦੋਸਤੋ, ਲਗਾਤਾਰ ਪਿਛਲੇ 10 ਦਿਨ ਤੋਂ ਮੀਂਹ ਪੈ ਰਿਹਾ। ਤੁਸੀਂ ਜਾਣਦੇ ਹੋ ਸਾਰੇ ਹੀ ਇਲਾਕੇ ਜਿਹੜੇ ਪਾਣੀ ਨਾਲ ਭਰੇ ਹੋਏ ਨੇ, ਲੋਕਾਂ ਦੇ ਕਾਰੋਬਾਰ ਨੇ ਜਿਹੜੇ ਠੱਪ ਹੋ ਚੁੱਕੇ ਨੇ, ਪਾਣੀ ਖੜਾ ਔਰ ਇਹਦੇ ਜਿਹੜੇ ਅਰੇਂਜਮੈਂਟ ਨੇ ਉਹ ਵੀ ਰੈਗੂਲਰ ਚੱਲ ਰਹੇ ਨੇ ਪਾਣੀ ਕੱਢਣ ਦੇ, ਪਰ ਇਹਦੇ ਨਾਲ ਨਾਲ ਲੋਕਾਂ ਦੇ ਜਿਹੜੇ ਘਰ ਨੇ ਉਹ ਚੋ ਰਹੇ ਨੇ, ਜਿਨ੍ਹਾਂ ਦਾ ਕਿ ਢਹਿਣ ਦਾ ਵੀ ਖਤਰਾ ਗਾ। ਕੁਝ ਪਰਿਵਾਰ ਨੇ ਜਿਹੜੇ ਉਹ ਦੁਖੀ ਨੇ। ਮਾਣਯੋਗ DC ਸਾਹਿਬ ਨੇ ਉਹਨਾਂ ਦੇ ਰਹਿਣ ਦਾ ਜਿਹੜਾ ਅਰੇਂਜਮੈਂਟ ਕੀਤਾ ਗਾ, ਉਹਨਾਂ ਦੇ ਅਕੋਰਡਿੰਗ 29 ਤੋਂ ਤਕਰੀਬਨ 29 ਰਿਲੀਫ ਸੈਂਟਰ ਨੇ ਜਿਹੜੇ ਉਹ ਖੋਲ੍ਹੇ ਗਏ ਨੇ, ਜਿੱਥੇ ਜਿਹੜੇ ਹੈਗੇ ਨੇ ਇਹ ਪਰਿਵਾਰ ਨੇ, ਜਿਹੜੇ ਪੀੜਤ ਪਰਿਵਾਰ ਨੇ, ਉਹ ਆਪਦਾ ਰਹਿਣ ਦਾ ਅਰੇਂਜਮੈਂਟ ਕਰ ਸਕਦੇ ਆ। ਦੇਖ ਸਕਦੇ ਹੋ ਤੁਸੀਂ ਬਰਨਾਲਾ ਦੇ ਵਿੱਚ ਵੀ ਜਿਹੜੇ ਹੈਗੇ ਨੇ ਸੈਂਟਰ, SD college ਦੇ ਵਿੱਚ ਔਰ ਰੈਣ ਬਸੇਰਾ ਬੀਬੀ ਪ੍ਰਧਾਨ ਕੌਰ ਔਰ ਧਨੌਲੇ ਦੇ ਵਿੱਚ ਵੀ ਹੈਗੇ ਨੇ, ਸਨਾਤਨ ਧਰਮ ਸਭਾ, ਸੈਲਰ ਹਾਲ ਰਾਜਗੜ੍ਹ ਰੋਡ ਧਨੌਲਾ। ਇਸ ਦੇ ਨਾਲ ਹੀ ਦੋਸਤੋ ਹੰਡਿਆਇਆ ਦੇ ਵਿੱਚ ਗੁਰਦੁਆਰਾ ਨੌਵੀਂ ਪਾਤਸ਼ਾਹੀ, ਤਪਾ ਦੇ ਵਿੱਚ ਅਗਰਵਾਲ ਧਰਮਸ਼ਾਲਾ ਔਰ ਉਸ ਦੇ ਨਾਲ ਹੀ ਇੱਕ ਸ਼ਿਵ ਮੰਦਿਰ ਹੈ ਜਿਹੜਾ ਪੱਥਰਾਂ ਵਾਲੀ ਰੋਡ ਤੇ, ਉੱਥੇ ਤੁਸੀਂ ਕਰ ਸਕਦੇ ਹੋ। ਇਸ ਦੇ ਨਾਲ ਨਾਲ ਦੋਸਤੋ ਸਾਰੇ ਪੰਜਾਬ ਦੇ ਲਈ ਪ੍ਰੇ ਕਰਿਓ, ਸਾਡਾ ਪੰਜਾਬ ਫਿਰ ਤੋਂ ਮੁੜ ਖੜਾ ਹੋ ਸਕੇ। ਧੰਨਵਾਦ।